ਬਹੁਤ ਹੀ ਵਧੀਆ ਲੱਗਾ ਕਿ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੀ ਮੈਨੇਜਮੈਂਟ ਨੇ ਐਜ਼ ਅ ਚੀਫ ਗੈਸਟ ਮੇਰੇ ਫਾਦਰ ਸਾਹਿਬ ਨੂੰ, ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਸਨੌਰ ਨੂੰ ਇੱਥੇ ਸੱਦਾ ਦਿੱਤਾ ਸੀ। ਕੁਝ ਰੁਝੇਵਿਆਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਦੀ ਥਾਂ 'ਤੇ ਮੈਂ ਇੱਥੇ ਹਾਜ਼ਰੀ ਭਰਨ ਆਇਆ।
ਪਹਿਲਾਂ ਅ, ਸਰਦਾਰ ਹਰਜਸ਼ਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਸ ਤਰ੍ਹਾਂ ਤਿੰਨ ਦਿਨ ਐਨੂਅਲ ਸਪੋਰਟਸ ਮੀਟ ਦੇ ਵਿੱਚ ਬੱਚਿਆਂ ਦਾ ਹੌਸਲਾ ਵਧਾਉਣ ਆਏ ਆ।
ਬਹੁਤ ਹੀ ਵਧੀਆ ਲੱਗਾ ਕਿ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੀ ਮੈਨੇਜਮੈਂਟ ਨੇ ਐਜ਼ ਅ ਚੀਫ ਗੈਸਟ ਮੇਰੇ ਫਾਦਰ ਸਾਹਿਬ ਨੂੰ, ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਸਨੌਰ ਨੂੰ ਇੱਥੇ ਸੱਦਾ ਦਿੱਤਾ ਸੀ। ਕੁਝ ਰੁਝੇਵਿਆਂ ਕਰਕੇ ਉਹ ਆ ਨਹੀਂ ਸਕੇ ਤੇ ਉਹਨਾਂ ਦੀ ਥਾਂ 'ਤੇ ਮੈਂ ਇੱਥੇ ਹਾਜ਼ਰੀ ਭਰਨ ਆਇਆ। ਬਹੁਤ ਹੀ ਵਧੀਆ ਲੱਗਾ ਬੱਚਿਆਂ ਦਾ ਉਤਸ਼ਾਹ ਵੇਖ ਕੇ, ਕਿਉਂਕਿ ਮੈਨੂੰ ਆਪਦੇ ਸਕੂਲ ਡੇਜ਼ ਯਾਦ ਆ ਗਏ। ਮੈਂ ਇੱਕ ਬੋਰਡਿੰਗ ਸਕੂਲ 'ਚ ਪੜ੍ਹਿਆ। ਉੱਥੇ ਵੀ ਜਦੋਂ ਸਪੋਰਟਸ ਇਵੈਂਟ ਹੁੰਦੇ ਸੀ, ਉਦੋਂ ਜਿੰਨੇ ਸਟੂਡੈਂਟ ਸੀ ਉਹ ਆਪਦਾ ਪੂਰਾ ਤਨ ਮਨ ਇਹਦੇ 'ਚ ਲਾ ਕੇ, ਪੂਰੀ ਮਿਹਨਤ ਕਰਕੇ ਤੇ ਇਵੈਂਟ 'ਚ ਪਾਰਟੀਸਪੇਟ ਕਰਦੇ ਸੀ। ਉਹੀ ਜੋਸ਼, ਉਹੀ ਜਜ਼ਬਾ ਇੱਥੇ ਸਟੂਡੈਂਟਸ 'ਚ ਵੇਖਣ ਨੂੰ ਮਿਲਿਆ ਤੇ ਮੈਂ ਕੰਗ੍ਰੈਚੁਲੇਟ ਕਰਦਾ ਸਕੂਲ ਦੀ। ਪਤਾ ਹੈ ਕਿ one of the most reputed school in our constituency ਤੇ ਮੇਰੇ ਆਪਦੇ ਭਰਾ, ਦੋ ਛੋਟੇ ਭਰਾ, ਚਾਚਾ ਜੀ ਦੇ ਬੇਟੇ ਇੱਥੇ ਪੜ੍ਹਦੇ ਰਹੇ ਪਹਿਲਾਂ, ਹੁਣ ਇੱਕ ਉਹਨਾਂ ਚੋਂ ਪੜ੍ਹਦਾ ਆ ਇੱਥੇ, ਕਿਉਂਕਿ ਇੱਥੇ ਇਹ ਸਕੂਲ ਦਾ ਜਿਹੜਾ ਲੈਵਲ ਆਫ ਐਜੂਕੇਸ਼ਨ ਆ, ਉਹ ਪੂਰਾ ਮੈਚ ਕਰਦਾ ਆ ਜਿਹੜੇ ਹੋਰ ਸਕੂਲਸ ਨੇ ਪਟਿਆਲੇ 'ਚ। ਤੇ ਆਪਾਂ ਨੂੰ ਆਪਣੇ ਏਰੀਏ 'ਚ ਇੰਨਾ ਵਧੀਆ ਸਕੂਲ ਮਿਲਿਆ ਜਿੱਥੇ ਇੰਨਾ ਵਧੀਆ ਐਨਵਾਇਰਮੈਂਟ ਆ, ਪਲੱਸ ਆਪਣੇ ਸਿੱਖੀ ਨੂੰ ਵਧਾਵਾ ਦਿੰਦੇ ਨੇ। ਨਾਮ 'ਤੇ ਸਕੂਲ ਦਾ ਨਾਮ ਆ ਤੇ ਇਹ ਜ਼ਰੂਰ ਜੀ, ਜੋ ਵੀ ਜਿੱਥੇ ਵੀ ਪੂਰਾ ਕੋਸ਼ਿਸ਼ ਹੋਊਗੀ, ਜੋ ਜੋ ਵੀ ਆਪਾਂ ਹਲਕੇ 'ਚ ਕਰ ਸਕਦੇ ਹੋਵਾਂਗੇ ਸਕੂਲ ਲਈ ਜਾਂ ਐਜੂਕੇਸ਼ਨ ਪੱਧਰ 'ਤੇ। ਵੈਸੇ ਵੀ ਸਰਕਾਰ ਬਹੁਤ ਹੀ ਆਪਦਾ ਮਤਲਬ ਯੋਗਦਾਨ ਇਸ, ਅਸੀਂ ਆਪ ਚਾਹੁੰਦੇ ਹਾਂ ਕਿ ਚਲੋ ਐਜੂਕੇਸ਼ਨ ਇੱਕ ਆਪਣਾ ਮਤਲਬ ਅਧਿਕਾਰ ਜਿਵੇਂ ਹੋਣਾ ਚਾਹੀਦਾ ਹੈ ਸਟੂਡੈਂਟਸ ਨੂੰ, ਤੇ I am ਕੀਨ ਕਿ ਅਸੀਂ ਇਸ ਚੀਜ਼ 'ਚ ਵਰਕ ਕਰਾਂਗੇ।
ਪਹਿਲਾਂ ਅ, ਸਰਦਾਰ ਹਰਜਸ਼ਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਸ ਤਰ੍ਹਾਂ ਤਿੰਨ ਦਿਨ ਐਨੂਅਲ ਸਪੋਰਟਸ ਮੀਟ ਦੇ ਵਿੱਚ ਬੱਚਿਆਂ ਦਾ ਹੌਸਲਾ ਵਧਾਉਣ ਆਏ ਆ। ਤੁਹਾਨੂੰ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ ਇਹ ਜਿਹੜਾ ਐਥਲੈਟਿਕ ਮੀਟ ਹੈ, ਇਹ ਡੈਡੀਕੇਟ ਹੈ ਉਹਨਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ, ਜਿਨ੍ਹਾਂ ਨੇ ਦੇਸ਼ ਤੇ ਧਰਮ ਲਈ ਆਪਣੀਆਂ ਜਾਨਾਂ ਵਾਰੀਆਂ ਸੀ। ਤੇ ਇਸ ਐਥਲੈਟਿਕ ਮੀਟ ਦੇ ਵਿੱਚ ਅਸੀਂ ਹਰ ਇੱਕ ਬੱਚੇ ਨੂੰ ਇੱਥੇ ਪਾਰਟੀਸਪੇਟ ਕਰਵਾਇਆ ਤੇ ਸਾਨੂੰ ਬਹੁਤ ਅੱਛੇ ਅੱਛੇ ਪਲੇਅਰ ਮਿਲੇ ਨੇ। ਹਰ ਇੱਕ ਦੇ ਟਰਾਇਲ ਲਏ ਗਏ, ਉਹਨਾਂ ਚੋਂ ਬਹੁਤ ਅੱਛੇ ਪਲੇਅਰ ਮਿਲੇ ਨੇ ਤੇ ਮੈਨੂੰ ਉਮੀਦ ਹੈ ਕਿ ਉਹ ਟਰੈਕ ਰਿਕਾਰਡ ਬਹੁਤ ਅੱਛਾ ਹੈ, ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਉਪਲਬਧੀਆਂ ਹਾਸਲ ਕਰ ਰਹੇ ਨੇ ਤੇ ਇਹ ਬੱਚੇ ਵੀ ਅੱਗੇ ਜਾ ਕੇ ਨਾਮ। ਰਾਤ ਹੀ ਮੈਨੂੰ ਖਬਰ ਮਿਲੀ ਕਿ ਅੰਡਰ ਚੌਦਾਂ ਦੇ ਵਿੱਚ ਬੱਚਾ ਆਪਣਾ ਇੱਕ ਨੈਸ਼ਨਲ ਸੜਸਠ ਹੈਂਡਬਾਲ ਚੈਂਪੀਅਨਸ਼ਿਪ ਦਿੱਲੀ 'ਚ ਹੋਈ ਹੈ, ਉਹਦੇ ਵਿੱਚ ਬ੍ਰੌਂਜ ਮੈਡਲ ਆਇਆ ਤੇ ਇਹ ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਵਾਸਤੇ।